ਪ੍ਰਧਾਨ ਮੰਤਰੀ ਮੋਦੀ ਦੀ ਅੱਜ ਪਟਿਆਲਾ 'ਚ ਰੈਲੀ ਸੀ। ਪੰਜਾਬ 'ਚ ਉਹ ਤਿੰਨ ਰੈਲੀਆਂ ਐਡਰੈਸ ਕਰ ਰਹੇ ਆ, ਉਹਨਾਂ ਦੇ ਵਿੱਚੋਂ ਇਹ ਪਹਿਲੀ ਰੈਲੀ ਸੀ। ਅੱਜ ਆਪਾਂ ਗੱਲ ਕਰ ਰਹੇ ਹਾਂ ਕਿ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਦਾ ਪੰਜਾਬ ਦੇ ਵਿੱਚ ਭਾਜਪਾ ਦੀ ਚੋਣ ਮੁਹਿੰਮ ਦੇ ਉੱਤੇ ਕਿੰਨਾ ਕੁ ਅਸਰ ਪਊਗਾ, ਉਹਨੂੰ ਚੋਣ ਮੁਹਿੰਮ ਨੂੰ ਕਿੰਨਾ ਕੁ ਹੁਲਾਰਾ ਮਿਲੂਗਾ। ਇਹ ਠੀਕ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੇ ਅੱਜ ਕੇਸਰੀ ਦਸਤਾਰ ਸਜਾਈ ਹੋਈ ਸੀ, ਪੰਜਾਬੀ ਦੇ ਵਿੱਚ ਭਾਸ਼ਣ ਸ਼ੁਰੂ ਕੀਤਾ, ਸਤਿ ਸ੍ਰੀ ਅਕਾਲ ਬੁਲਾਈ ਲੋਕਾਂ ਨੂੰ, ਲੇਕਿਨ ਇਹਨਾਂ ਗੱਲਾਂ ਦਾ ਕੋਈ ਹੁਣ ਬਹੁਤਾ ਫਾਇਦਾ ਨਹੀਂ ਹੁੰਦਾ। ਲੋਕੀ ਇਹਨਾਂ ਗੱਲਾਂ ਤੋਂ ਆਦੀ ਹੋ ਚੁੱਕੇ ਆ। ਪੰਜਾਬ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਕਿ ਇੱਥੇ ਸਿੱਖ ਮੈਜੋਰਿਟੀ ਸਟੇਟ ਆ, ਕਾਫੀ ਹਿੰਦੂ ਭਾਈਚਾਰਾ ਵੀ ਪੰਜਾਬ ਦੇ ਵਿੱਚ ਵਸਦਾ ਵਾ। ਜਿਹੜਾ ਹਿੰਦੂ ਭਾਈਚਾਰੇ ਦੀ ਵੋਟ ਆ, ਉਹ ਅੱਗੇ ਵੀ ਭਾਜਪਾ ਨੂੰ ਕਾਫੀ ਭੁਗਤਦੀ ਆ, ਲੇਕਿਨ ਇਸ ਵੇਲੇ ਮਸਲਾ ਜਿਹੜਾ ਵਾ ਉਹ ਸਿੱਖ ਭਾਈਚਾਰੇ ਦੀ ਵੋਟ ਦਾ ਬਣਿਆ ਹੋਇਆ ਵਾ, ਕਿਸਾਨਾਂ ਦੀ ਵੋਟ ਦਾ ਬਣਿਆ ਹੋਇਆ ਵਾ। ਉਹ ਵੋਟ ਕਿੰਨੀ ਕੁ ਭਾਜਪਾ ਨੂੰ ਪੈ ਸਕਦੀ ਆ? ਮੇਰਾ ਨਹੀਂ ਖਿਆਲ ਕਿ ਅੱਜ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਦਾ ਕੋਈ ਸਿੱਖ ਵੋਟ ਦੇ ਉੱਤੇ ਬਹੁਤਾ ਅਸਰ ਪਊਗਾ। ਇਹ ਰੈਲੀ ਹੋ ਰਹੀ ਸੀ, ਇੱਕ ਪਾਸੇ ਰੈਲੀ ਹੋ ਰਹੀ ਸੀ, ਦੂਜੇ ਪਾਸੇ ਕਿਸਾਨ ਬੜੀ ਵੱਡੀ ਤਾਦਾਦ ਦੇ ਵਿੱਚ ਵਿਰੋਧ ਕਰ ਰਹੇ ਸਨ। ਸ਼ੰਭੂ ਦੇ ਵਿੱਚ ਅੱਜ ਉਹ ਇਕੱਠੇ ਹੋਏ, ਉੱਥੋਂ ਫਿਰ ਉਹਨਾਂ ਨੇ ਮਾਰਚ ਕੀਤਾ ਪਟਿਆਲੇ। ਉਹਨਾਂ ਦਾ ਮਤਲਬ ਸੀ ਕਿ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਦੇ ਵਿੱਚ ਪਹੁੰਚ ਕੇ ਉਹ ਪ੍ਰਧਾਨ ਮੰਤਰੀ ਨੂੰ ਕੁਝ ਸਵਾਲ ਪੁੱਛਣਗੇ, ਲੇਕਿਨ ਉਹਨਾਂ ਨੂੰ ਨੇੜੇ ਨਹੀਂ ਆਉਣ ਦਿੱਤਾ ਗਿਆ। ਜੇ ਉਹਨਾਂ ਨੂੰ ਨੇੜੇ ਨਹੀਂ ਆਉਣ ਦਿੱਤਾ ਗਿਆ ਤੇ ਉਹਨਾਂ ਦੀ ਆਪਾਂ ਵੋਟ ਕਿਵੇਂ ਐਕਸਪੈਕਟ ਕਰ ਸਕਦੇ ਹਾਂ? ਠੀਕ ਹੈ, ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਅਸੀਂ ਐਮਐਸਪੀ ਆਪਣੇ ਵੇਲੇ ਬਹੁਤ ਵਧਾਈ ਆ, ਅਸੀਂ ਪੰਜਾਬ ਦੀ ਜਿਹੜੀ ਫਸਲ ਆ ਉਹਨੂੰ ਬੜੇ ਵੱਡੇ ਪੱਧਰ ਦੇ ਉੱਤੇ ਪ੍ਰੋਕਿਉਰ ਕੀਤਾ ਹੋਇਆ ਵਾ, ਲੇਕਿਨ ਇਹ ਇਸ ਵੇਲੇ ਮਸਲਾ ਨਹੀਂ। ਮਸਲਾ ਇਸ ਵੇਲੇ ਇਹ ਵਾ ਕਿ ਬਾਕੀ ਫਸਲਾਂ ਲਈ ਅਸੀਂ ਜਿਹੜੀ ਐਮਐਸਪੀ ਦੇਣੀ ਆ, ਜਿਹੜਾ ਵਾਅਦਾ ਕੀਤਾ ਸੀਗਾ, ਜਿਹਦੇ ਵਾਸਤੇ ਕਮੇਟੀ ਬਣਾਉਣੀ ਸੀ, ਉਹਦੇ ਤੇ ਅਸੀਂ ਇਮਾਨਦਾਰੀ ਨਾਲ ਉਤਰੇ ਕਿ ਨਹੀਂ ਉਤਰੇ, ਉਹਦੇ ਬਾਰੇ ਪ੍ਰਧਾਨ ਮੰਤਰੀ ਨੇ ਕੋਈ ਗੱਲ ਹੀ ਨਹੀਂ ਕੀਤੀ। ਠੀਕ ਹੈ, ਉਹਨਾਂ ਨੇ ਗੱਲ ਕੀਤੀ ਕਿ 1971 ਦੇ ਵਿੱਚ ਜਿਸ ਵੇਲੇ ਪਾਕਿਸਤਾਨ ਦਾ 90,000 ਫੌਜੀ ਜਿਹੜਾ ਵਾ ਸਾਡੀ ਕਸਟਡੀ ਦੇ ਵਿੱਚ ਸੀ, ਅਸੀਂ ਉਸ ਵੇਲੇ ਕਰਤਾਰਪੁਰ ਸਾਹਿਬ ਗੁਰਦੁਆਰੇ ਨੂੰ ਨੈਗੋਸ਼ੀਏਟ ਕਰ ਸਕਦੇ ਸੀ ਵੀ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਨੂੰ ਦੇ ਦਿਓ ਤਾਂ ਅਸੀਂ 90,000 ਤਦ ਫੌਜੀ ਤੁਹਾਨੂੰ ਵਾਪਸ ਦੇਵਾਂਗੇ। ਲੇਕਿਨ ਉਸ ਵੇਲੇ ਇਹ ਮਸਲਾ ਨਹੀਂ ਸੀ। ਉਸ ਵੇਲੇ ਮਸਲਾ ਸੀ ਬੰਗਲਾਦੇਸ਼ ਦੇ ਬਣਨ ਦਾ, ਉਹ ਅਸੀਂ ਹਾਸਲ ਕਰ ਚੁੱਕੇ ਸੀ। ਸੋ ਉਹਦੇ ਬਾਰੇ ਅੱਜ ਗੱਲ ਕਰਨ ਦਾ ਕੋਈ ਬਹੁਤਾ ਫਾਇਦਾ ਨਹੀਂ। ਅੱਜ ਗੱਲ ਇਹ ਕਰਨੀ ਚਾਹੀਦੀ ਆ ਕਿ ਕਰਤਾਰਪੁਰ ਸਾਹਿਬ ਨੂੰ ਅਸੀਂ ਲੈਂਡ ਸਵੈਪ ਦੇ ਜ਼ਰੀਏ ਕੀ ਹੁਣ ਲੈਣ ਦੀ ਕੋਸ਼ਿਸ਼ ਕਰਾਂਗੇ, ਕਿਵੇਂ ਕੋਸ਼ਿਸ਼ ਕਰਾਂਗੇ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਮਸਲੇ ਸੀ ਜਿਨ੍ਹਾਂ ਨੂੰ ਉਹ ਐਡਰੈਸ ਕਰ ਸਕਦੇ ਸੀ। ਮੇਰਾ ਖਿਆਲ ਆ ਕਿ ਪ੍ਰਧਾਨ ਮੰਤਰੀ ਮੋਦੀ ਪੰਜਾਬ 'ਚ ਆਏ, ਇੱਕ ਨਵੀਂ ਸ਼ੁਰੂਆਤ ਕਰ ਸਕਦੇ ਸੀ ਔਰ ਨਵੀਂ ਸ਼ੁਰੂਆਤ ਵਾਸਤੇ ਉਹ ਜਿਹੜੇ ਕਿਸਾਨ ਜਿਹੜੇ ਸੜਕਾਂ ਤੇ ਉਤਰੇ ਹੋਏ ਆ, ਜਿਹੜੇ ਬਾਹਰ ਮੁਜ਼ਾਹਰਾ ਕਰ ਰਹੇ ਆ, ਜਿਹੜੇ ਟੋਲ ਪਲਾਜ਼ਿਆਂ ਤੇ ਅੱਜ ਵੇਟ ਕਰ ਰਹੇ ਸੀ, ਜਿਨ੍ਹਾਂ ਨੂੰ ਪੁਲਿਸ ਨੇ ਨੇੜੇ ਨਹੀਂ ਆਉਣ ਦਿੱਤਾ, ਪ੍ਰਧਾਨ ਮੰਤਰੀ ਮੋਦੀ ਉਹਨਾਂ ਨਾਲ ਗੱਲਬਾਤ ਖੋਲ੍ਹ ਸਕਦੇ ਸੀ। ਉਹ ਸਾਰਿਆਂ ਨੂੰ ਨਹੀਂ ਆਉਣ ਦਿੰਦੇ ਤਾਂ ਉਹਨਾਂ ਦੇ ਕੁਝ ਨੁਮਾਇੰਦੇ ਸੱਦੇ ਜਾ ਸਕਦੇ ਸੀ।
ਵੈਸੇ ਇਹਨਾਂ ਰੈਲੀਆਂ ਦਾ ਜਾਂ ਰੋਡ ਸ਼ੋਅ ਜਿਹੜੇ ਸਾਡੇ ਬਹੁਤ ਸਾਰੇ ਸਿਆਸੀ ਲੀਡਰ ਕੱਢਦੇ, ਇਹਨਾਂ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਮੈਂ ਆਪ ਐਮਐਲਏ ਰਿਹਾ ਵਾਂ, ਅਸੀਂ ਵੀ ਰੋਡ ਸ਼ੋਅ ਕੱਢਦੇ ਰਹੇ ਹਾਂ, ਅਸੀਂ ਵੀ ਰੈਲੀਆਂ ਕਰਦੇ ਰਹੇ ਹਾਂ। ਇਹਨਾਂ ਦਾ ਬਹੁਤਾ ਵੋਟਾਂ ਤੇ ਅਸਰ ਨਹੀਂ ਪੈਂਦਾ। ਲੋਕੀ ਬਹੁਤ ਡੂੰਘਾਈ ਦੇ ਵਿੱਚ ਮਸਲਿਆਂ ਬਾਰੇ ਸੋਚਦੇ ਆ ਔਰ ਫਿਰ ਮਸਲਿਆਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਆ। ਜਿਹੜੇ ਪੰਜਾਬ ਦੇ ਮਸਲੇ ਨੇ, ਕਈ ਸਾਲਾਂ ਤੋਂ ਮਸਲੇ ਵਧ ਰਹੇ ਆ, ਉਹਨਾਂ ਦਾ ਅੱਜ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਦੇ ਵਿੱਚ ਕੋਈ ਲੋਕਾਂ ਨੂੰ ਮੇਰਾ ਨਹੀਂ ਖਿਆਲ ਕੋਈ ਜਵਾਬ ਮਿਲਿਆ। ਠੀਕ ਹੈ, ਉਹਨਾਂ ਨੇ ਆਪਣੀਆਂ ਅਚੀਵਮੈਂਟਸ ਗਿਣਾਈਆਂ। ਹਰ ਪ੍ਰਧਾਨ ਮੰਤਰੀ ਜਿਹੜਾ ਵਾ ਆਪਣੇ ਟੈਨਿਓਰ ਦੇ ਵਿੱਚ ਬਹੁਤ ਕੁਝ ਕਰ ਸਕਦਾ ਹੈ, ਇਸ ਸਰਕਾਰ ਨੇ ਵੀ ਬਹੁਤ ਕੁਝ ਕੀਤਾ ਹੋਊਗਾ, ਲੇਕਿਨ ਪੰਜਾਬ ਦੇ ਕਿਸਾਨ, ਪੰਜਾਬ ਦੇ ਲੋਕ, ਬੜਾ ਵੱਡਾ ਵਰਗ ਜਿਹੜਾ ਪੰਜਾਬ ਦੇ ਲੋਕਾਂ ਦਾ, ਉਹ ਪ੍ਰਧਾਨ ਮੰਤਰੀ ਮੋਦੀ ਨਾਲ, ਉਹਨਾਂ ਦੀ ਪਾਰਟੀ ਨਾਲ ਨਾਰਾਜ਼ ਨੇ। ਸੋ ਉਹਨਾਂ ਦੀ ਪਾਰਟੀ ਨੂੰ ਇਸ ਚੋਣ ਮੁਹਿੰਮ ਦਾ ਮੈਨੂੰ ਨਹੀਂ ਲੱਗਦਾ ਬਹੁਤ ਜ਼ਿਆਦਾ ਹੁੰਗਾਰਾ ਮਿਲੂਗਾ। ਠੀਕ ਆ, ਜਿਹੜੀ ਸ਼ਹਿਰੀ ਵੋਟ ਆ, ਅਰਬਨ ਵੋਟ ਹੈ, ਹਿੰਦੂ ਭਾਈਚਾਰੇ ਦੀ ਵੋਟ ਹੈ, ਉਹ ਕੰਸੋਲੀਡੇਟ ਹੋਊਗੀ, ਪੋਲਰਾਈਜੇਸ਼ਨ ਹੋਊਗੀ, ਇਹਦੇ ਨਾਲ ਪੋਲਰਾਈਜੇਸ਼ਨ ਜ਼ਰੂਰ ਵਧੂਗੀ, ਲੇਕਿਨ ਭਾਜਪਾ ਨੂੰ ਇਸ ਰੈਲੀ ਕਰਕੇ 1 ਤਰੀਕ ਨੂੰ ਜਿਹੜੀਆਂ ਵੋਟਾਂ 1 ਜੂਨ ਨੂੰ ਪੈਣੀਆਂ ਵਾ, ਉਹਦੇ 'ਚ ਭਾਜਪਾ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਮੇਰਾ ਨਹੀਂ ਖਿਆਲ ਉਹ ਹੋਣ ਜਾ ਰਿਹਾ ਵਾ। ਬਾਕੀ 4 ਜੂਨ ਨੂੰ ਜਦੋਂ ਨਤੀਜੇ ਆਉਣਗੇ ਉਦੋਂ ਹੀ ਪਤਾ ਲੱਗੇਗਾ।